ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਤੁੰਗਵਾਲੀ, ਜਿਲ੍ਹਾ ਬਠਿੰਡਾ ਤੇ ਭੁੱਚੋ ਪਿੰਡ ਤੋਂ ਸੱਤ ਕਿਲੋਮੀਟਰ ਤੇ ਰਹਿ ਜਾਂਦਾ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਦਿਖਾਊਂਗਾ। ਇੱਕ ਤਾਜ਼ੀ ਸੂਈ ਹੈ jersey, ਬਹੁਤ ਸੋਹਣੀ, ਪਹਿਲੇ ਸੂਏ, ਚੰਗੇ ਦੁੱਧ ਵਾਲੀ ਦੱਸਦੇ ਆ, ਤੇ ਇੱਕ ਤੋਕੜ ਵੈੜ ਦਿਖਾਊਂਗਾ ਡੱਬੀ ਨਾਰਮਲ ਰੇਟ ਵਾਲੀ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੇ ਤੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਸੋਹਣੀ jersey ਆ ਵੀਰ ਦੀ, ਪਹਿਲਾ ਸੂਆ ਸੂਈ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਦਸ ਦਿਨ ਸੂਈ ਨੂੰ ਸਮਾਂ ਹੋ ਗਿਆ ਤੇ ਦਸ ਕਿਲੋ ਦੁੱਧ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਥੱਲੇ ਤਿਆਰ ਆ, ਬੱਚਾ ਮਗਰ ਬੱਚਾ। ਹਵਾਨਾ ਉਸ ਤੋਂ ਵੇਖ ਸਕਦੇ ਆ, ਬੱਚੀ ਨੇ ਸੋਹਣਾ ਤਿਆਰ ਕੀਤਾ ਹੋਇਆ। ਫੇਸ ਕੁਆਲਿਟੀ ਵੇਖ ਸਕਦੇ ਆ, ਛੋਟਾ ਗੋਲ ਕੰਨ, ਬੋਦੀ ਵਾਲੀ jersey, ਥੋੜੀ ਲਿੱਸੇ ਪੁਣੇ 'ਚ ਆ, ਪਰ ਦੋਸਤੋ ਬੱਚੀ ਨੇ ਹਵਾਨਾ ਪੂਰਾ ਸੋਹਣਾ ਤਿਆਰ ਕੀਤਾ ਹੋਇਆ ਫਿਟਿੰਗ ਵਾਲਾ। ਹੁਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ। ਆ ਦੋਸਤੋ ਵੇਖ ਸਕਦੇ ਆ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਆ ਦੋਸਤੋ ਬੱਚਾ ਮਗਰ ਬੱਚਾ, ਹਵਾਨਾ ਉਸ ਤੋਂ ਵੇਖ ਸਕਦੇ ਆ, ਬੱਚੀ ਨੇ ਫਿਟਿੰਗ ਵਾਲਾ ਤਿਆਰ ਕੀਤਾ ਹੋਇਆ। ਥੋੜੀ ਜਿਹੀ ਲਿੱਸੀ ਆ, ਪਰ ਹਵਾਨਾ ਵੱਛੀ ਨੇ ਸੋਹਣਾ ਤਿਆਰ ਕੀਤਾ ਹੋਇਆ। ਦੋਸਤੋ ਵੇਖ ਸਕਦੇ ਆ ਬੈਕ ਸਾਈਡ ਤੋਂ ਹਵਾਨਾ ਵੱਛੀ ਦਾ। ਥਣ ਦੋਸਤੋ ਚਾਰੇ ਨੁੱਕਰਾਂ 'ਚ ਲੱਗੇ ਹੋਏ ਆ, ਹੱਥੀ ਚਵਾਈ ਵਾਲੇ ਥਣ। ਫੇਸ ਕੁਆਲਿਟੀ ਸੋਹਣੀ, ਛੋਟਾ ਗੋਲ ਕੰਨ, ਬੋਦੀ ਵਾਲੀ jersey. ਕੱਦ ਕਾਠ ਵੇਖ ਸਕਦੇ ਆ, ਵੱਡਾ ਕੱਦ ਕਾਠ ਆ। ਤੇ ਇੱਕ ਨੰਬਰ jersey ਰੇਟ ਰੱਖਿਆ ਹੋਇਆ ਬਾਈ ਜੀ ਹੁਣ ਨੇ ਪੈਂਤੀ ਹਜ਼ਾਰ ਰੁਪਈਆ, ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਨਤਾਨ ਹੋ ਜੂ। ਦੋ ਨੰਬਰ ਤੇ ਆ ਜਾਓ। ਦੋ ਨੰਬਰ ਦੂਜਾ ਸੂਆ ਵੈੜ, ਡੇਟ ਮੁਤਾਬਕ ਬਾਈ ਜੀ ਹੁਣੇ ਦੱਸਦੇ ਆ ਕਿ ਅੱਠ ਤੋਂ ਨੌ ਮਹੀਨੇ ਸੂਈ ਨੂੰ ਸਮਾਂ ਹੋ ਗਿਆ ਤੇ ਅੱਠ ਕਿਲੋ ਦੁੱਧ ਬਾਈ ਜੀ ਹੁਣੇ ਕਹਿੰਦੇ ਤਿਆਰ ਆ ਲੀਟਰਾਂ ਵਾਲਾ, ਦੋ ਟਾਈਮ ਚਵਾ ਕੇ ਦਵਾਂਗੇ। ਤੇ ਪਿਛਲੇ ਥਣੋਂ ਤਿਲ ਆ ਦੋਸਤੋ, ਬਹਿਣੀ ਵਾਲੇ ਪਾਸੇ ਦੇ ਪਿਛਲੇ ਥਣ ਤੋਂ ਤਿਲ ਆ ਬਾਈ ਜੀ ਹੁਣੇ ਕਹਿੰਦੇ, ਤੇ ਦੋਵੇਂ ਟਾਈਮ ਚਾੜ ਤੇ ਮਿਲਦੀ ਆ ਵਧੀਆ। ਥਣ ਮੈਂ ਵੱਛੀ ਦੇ ਨੇੜ ਤੋਂ ਚੈੱਕ ਕਰਾ ਦੇਣਾ। ਆ ਦੋਸਤੋ ਵੇਖ ਸਕਦੇ ਆ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਹਵਾਨੇ ਦੇ ਬਰੀਕ ਬਰੀਕ ਵੇਨ ਸੋਹਣੀ ਆ, ਹੱਥੀ ਚਵਾਈ ਵਾਲੇ ਥਣ ਆ, ਚਾਰੇ ਨੁੱਕਰਾਂ 'ਚ ਲੱਗੇ ਹੋਏ ਆ। ਦੋ ਨੰਬਰ ਦਾ ਰੇਟ ਬਾਈ ਜੀ ਹੁਣ ਰੱਖਿਆ ਹੋਇਆ ਸਤਾਰਾਂ ਹਜ਼ਾਰ ਰੁਪਈਆ, ਉਹ 'ਚ ਬਾਈ ਜੀ ਹੁਣੇ ਕਹਿੰਦੇ ਮਾਨਤਾਨ ਹੋ ਜੂ। ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।